ਉਹ ਸਾਧ ਸੰਗਤਾਂ ਦਾ ਪੱਕੀ ਭਰ ਜਾਂਦਾ ਸੀ ਨਾ ਸਾਧ ਸੰਗਤ। ਉਹ ਕਿਹੜਾ ਸੋਮਾ ਹੋਇਆ ਸਾਧ ਸੰਗਤ। ਤੇ ਬਾਬਾ ਜੀ ਕਹਿੰਦੇ ਨੇ ਸੋ ਕਰੀਅਤ ਹੈ ਸੂਰਾ ਆਤਮ ਜਿਨੈ ਸਗਲ ਵਸ।
ਮੇਰੇ ਸਤਿਗੁਰਾਂ ਦੀ ਹਜ਼ੂਰੀ ਦੇ ਸਾਡੇ ਬੀਬੀ ਜੀ, ਬੀਬੀ ਭੋਲੇ ਸ਼ਾਹ ਜੀ, ਉਹ ਵੀ ਤਸ਼ਰੀਫ ਲਿਆਏ ਨੇ। ਪਿੱਛੇ ਸਾਡੇ ਬੈਠੇ ਨੇ ਇੱਧਰ ਬਾਬਾ ਜੀ, ਉਹ ਵੀ ਤਸ਼ਰੀਫ ਲਿਆਏ ਨੇ ਬੜੀ ਦੂਰ ਤੋਂ। ਹੋਰ ਵੀ ਸਮੁੱਚੀ ਰੱਖਦੇ ਆਏ ਸਵਾਲੀ ਦਾ ਮਾਣ।
ਪੱਲੇ ਭਰ ਦਿੰਦੇ ਨੇ ਮੰਗਣ ਵਾਲਿਆਂ ਦੇ, ਰੱਖਦੇ ਆਏ ਸਵਾਲੀ ਦਾ ਮਾਣ ਦਾਤਾ।
ਫੈਜ਼ ਆਲਮ ਦਾ ਫੈਜ਼ ਸਦਾ ਜਾਰੀ, ਕਰਦੇ ਪਏ ਜ਼ਮਾਨੇ ਤੇ ਦਾਨ ਦਾਤਾ। ਰਾਜ ਇੰਜ ਲੱਗਦਾ ਵੇਖਣ ਵਾਲਿਆਂ ਨੂੰ, ਜਿਵੇਂ ਅਰਸ਼ ਦੇ ਖਾਸ ਮਹਿਮਾਨ ਦਾਤਾ, ਜਿਵੇਂ ਅਰਸ਼ ਦੇ ਖਾਸ ਮਹਿਮਾਨ। ਸ਼ੰਕਰ ਜੀ ਮਹਾਰਾਜ। ਬਾਬਾ ਜੀ, ਦੁਸ਼ਮਣ ਮਰੇਗਾ ਖੁਸ਼ੀ ਨਾ ਕਰੀਏ, ਕਿ ਸੱਜਣਾ ਵੀ ਮਰ ਜਾਣਾ। ਸਿੱਧਾ ਕੇ
ਇਹਨਾਂ ਦਾ ਇਤਿਹਾਸ ਤਾਂ ਬੜਾ ਲੰਮਾ ਚੌੜਾ ਹੈ ਜੀ। ਵੈਸੇ ਬਾਬਾ ਸ਼ੰਕਰ ਗਿਰ ਔਲੀਆ ਮਹਾਰਾਜ ਜੀ, ਇਹ ਵੀ ਆਪਣੇ ਰਾਜਸਥਾਨ ਤੋਂ, ਅਲਵਰ ਜ਼ਿਲ੍ਹੇ ਤੋਂ ਆਏ ਨੇ ਜੀ ਇਹ। ਅਤੇ ਬਾਬਾ ਸ਼ਾਹ ਫਾਜ਼ਲ ਜੀ ਜਿਹੜੇ ਨੇ, ਇਹ ਵੀ ਰਾਜਸਥਾਨ ਤੋਂ, ਅਜਮੇਰ ਸ਼ਰੀਫ ਤੋਂ ਆਏ ਨੇ ਜੀ ਆਪਣੇ ਘੜਾਮ ਸ਼ਰੀਫ 'ਚ। ਤਾਂ ਇੱਥੇ ਔਲੀਆ ਮਹਾਰਾਜ ਬਾਬਾ ਸ਼ੰਕਰ ਗਿਰ ਜੀ ਨੇ ਜੀ ਸੰਨ 45 ਤੋਂ ਲੈ ਕੇ 71 ਤੱਕ ਉਹਨਾਂ ਨੇ ਸੇਵਾ ਕੀਤੀ ਜੀ ਇੱਥੇ ਪੀਰ ਜੀ ਦੀ, ਔਰ ਔਲੀਏ ਦਾ ਖਿਤਾਬ ਪ੍ਰਾਪਤ ਕੀਤਾ ਉਹਨਾਂ ਨੇ ਇੱਥੋਂ ਜੀ। ਅਤੇ ਦਾਸ ਦੇ ਉਹ ਦਾਦਾ ਗੁਰੂ ਜੀ ਲੱਗਦੇ ਨੇ ਜੀ। ਉਹਨਾਂ ਦਾ ਇੰਤਕਾਲ ਆਪਣਾ 1971 ਨੂੰ ਹੋਇਆ ਸੀ ਜੀ, ਜਿਹੜੇ ਅੱਜ ਦੇ ਦਿਨ ਆਪਾਂ 11 ਜੂਨ 1971 ਨੂੰ ਉਹਨਾਂ ਦਾ ਇੰਤਕਾਲ ਹੋਇਆ ਸੀ ਜੀ, ਉਹ ਦਿਨ ਆਪਾਂ ਮਨਾ ਰਹੇ ਹਾਂ ਜੀ। ਹਾਂਜੀ।
ਠੀਕ ਹੈ ਜੀ। ਤੇ ਇਸ ਦਿਹਾੜੇ 'ਤੇ ਕੀ ਕੀ ਕਰਵਾਇਆ ਜਾਂਦਾ ਜੀ ਇੱਥੇ?
ਇਸ ਦਿਹਾੜੇ ਦੇ ਵਿੱਚ ਜੀ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ ਜੀ। ਉਪਰੰਤ ਫਿਰ ਭੋਗ ਤੋਂ ਬਾਅਦ ਜੀ ਆਪਣੇ ਰਾਗੀ ਢਾਡੀ, ਕਵਾਲੀ ਪਾਰਟੀਆਂ, ਜਿਵੇਂ ਜਿਵੇਂ ਕਿਸੇ ਦੀ ਸਰਧਾ ਹੁੰਦੀ ਜੀ, ਤਿਵੇਂ ਤਿਵੇਂ ਆਪਣੀਆਂ ਡਿਊਟੀਆਂ ਨਿਭਾਉਂਦੇ ਨੇ ਜੀ ਆਪਣਾ, ਅਤੇ ਮਨ ਤੋਂ ਸੇਵਾ ਕਰਦੇ ਨੇ ਜੀ।
ਠੀਕ ਹੈ ਜੀ।
ਹਾਂਜੀ।
ਸੰਗਤਾਂ ਕਿੱਥੋਂ ਕਿੱਥੋਂ ਆਉਂਦੀਆਂ ਨੇ ਜੀ?
ਸੰਗਤਾਂ ਤਾਂ ਜੀ ਚਾਰ ਚੁਫੇਰੇ ਤੋਂ, ਹਰਿਆਣਾ, ਪੰਜਾਬ, ਦਿੱਲੀ, ਜਿੱਥੋਂ ਜਿੱਥੋਂ ਤੱਕ ਵੀ ਇਹਨਾਂ ਦੀ ਮਸ਼ਹੂਰੀ ਹੈ ਜੀ, ਬੜੀ ਦੂਰ ਦੂਰ ਤੱਕ ਤੋਂ ਸੰਗਤਾਂ ਇਹਨਾਂ ਦੇ ਚਰਨਾਂ 'ਚ ਆਉਂਦੀਆਂ ਨੇ ਜੀ ਅਤੇ ਆ ਕੇ ਆਪਣੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ।
ਠੀਕ ਹੈ ਜੀ।
ਹਾਂਜੀ।